ਤੇ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਗਰੁੱਪ ਨੂੰ, ਸਭ ਨੂੰ ਵਧਾਈਆਂ ਹੋ ਵੀਰੇ, ਸਭ ਨੂੰ ਵਧਾਈਆਂ ਹੋ।
ਤੇ ਜਿਵੇਂ ਕਿ ਭਾਜੀ ਆਪਾਂ ਪਤਾ ਲੱਗਿਆ ਕਿ ਹਾਂ ਵੀ ਅੱਜ ਤੁਸੀਂ ਫਰਿੱਜ ਜਿੱਤੀ ਹੈ ਜੀ, ਫਰਿੱਜ ਜਿੱਤ ਕੇ ਕਿੱਦਾਂ ਦਾ ਲੱਗ ਰਿਹਾ ਜੀ ਤੁਹਾਨੂੰ?
ਹਾਂਜੀ ਹਾਂਜੀ, ਬਸ ਬਹੁਤ ਸਾਰੇ ਬੰਦੇ ਜਿੱਤੇ ਜਿਤਨੇ ਵੀ ਹੈਗੇ, ਕਬੂਤਰਬਾਜੀ ਕਬੂਤਰਬਾਜੀ ਰਹਿਣੀ ਚਾਹੀਦੀ, ਵਧੀਆ ਹੋਣੀ ਚਾਹੀਦੀ ਬਾਜੀ, ਕੋਈ ਨਸ਼ਾ ਨਾ ਹੋਣਾ ਚਾਹੀਦਾ ਕਬੂਤਰਬਾਜੀ ਦੇ ਵਿੱਚ, ਕਬੂਤਰ ਵਧੀਆ ਉਡਾਓ।
ਹਾਂਜੀ। ਤੇ ਆਪਣਾ ਜੇ ਪੁੱਛਿਆ ਜਾਵੇ ਤਾਂ ਉਸਤਾਦ ਕੌਣ ਹੈ ਜੀ?
ਮੇਰਾ ਉਸਤਾਦ ਹੈ ਬੀਵਾ ਪਹਿਲ ਵਾਲਾ। ਹਾਂਜੀ, ਮੇਰਾ ਉਸਤਾਦ ਬੀਵਾ ਪਹਿਲ ਵਾਲਾ ਜੀ।
ਤੁਹਾਨੂੰ ਕਿੰਨੇ ਕੁ ਟਾਈਮ ਤੋਂ ਸ਼ੌਕ ਹੈ ਜੀ ਕਬੂਤਰਬਾਜੀ ਦਾ?
ਮੁਝੇ ਹੋ ਗਏ 22-25 ਸਾਲ ਹੋ ਗਏ।
ਠੀਕ ਹੈ, ਠੀਕ ਹੈ। ਤੇ ਪਿਛਲੇ ਸੀਜ਼ਨ ਦੇ ਵਿੱਚ ਆਪਾਂ
ਪਿਛਲੇ ਸੀਜ਼ਨ ਕੇ ਵਿੱਚ ਆਪਾਂ 11 ਬਾਜੀ ਜਿੱਤੀ, 12 ਛੱਡੀ ਥੀ, 11 जीती।
ਠੀਕ ਹੈ, ਤੇ ਇਸ ਸੀਜ਼ਨ ਦੇ ਵਿੱਚ ਜੇ ਪੁੱਛਿਆ ਜਾਵੇ?
इस सीजन के भी 3 बाजी जीत ली जी, 4 जीती, 3 जीत ली,
ਠੀਕ ਹੈ, ਠੀਕ ਹੈ। ਤੇ ਅੱਜ ਤੁਸੀਂ ਜਾਣੀ ਕਿ ਖੁਸ਼ ਹੋ ਪੂਰੇ ਬਾਜੀ ਜਿੱਤ ਕੇ?
पूरे खुश है जी।
ਤੇ ਜਿਵੇਂ ਕਿ ਪਤਾ ਲੱਗਿਆ ਕਹਿੰਦੇ ਫਰਿੱਜ ਦੀ ਵੀ ਲੋੜ ਸੀਗੀ ਆਪਾਂ ਨੂੰ, ਵੀ ਵਧੀਆ ਲੱਗ ਰਿਹਾ ਜੀ ਹੁਣ, ਕਿੰਨੀ ਕੁ ਖੁਸ਼ੀ ਹੋ ਰਹੀ?
हाँ जी हाँ जी हाँ जी, खुशी बहुत है जी, फ्रिज की ਲੋੜ ਹੈ ਹੀ ਥੀ ਜੀ, ਕਬੂਤਰ ਨੂੰ ਵੀ ਠੰਡਾ ਪਾਣੀ ਪਿਆਣਾ ਪੈਂਦਾ ਜੀ।
ਅੱਛਾ ਅੱਛਾ ਜੀ, ਬਿਲਕੁਲ ਬਿਲਕੁਲ ਜੀ।
ਹਾਂ, ਸਾਡੇ ਉਸਤਾਦ ਵੀ ਵਧੀਆ ਹੈ, ਸਾਡੇ ਆਪ ਭਰਾ ਹੈਗੇ, ਇਹ ਵੀ ਜੋ ਹੈ ਇੱਕ ਨੰਬਰ। ਆਪਾਂ ਸਾਰੇ ਇਕੱਠਾ, ਸਾਰਾ ਸਾਰਾ ਇਕੱਠਾ ਗਰੁੱਪ ਹੈਗਾ ਸਾਡਾ।
ਤੇ ਜਿਵੇਂ ਭਾਈ ਤੁਸੀਂ ਵੀ ਕਬੂਤਰਬਾਜ਼ੀ ਤੇ ਆਪਣਾ ਕੀ ਨਾਮ ਹੈ ਜੀ?
ਹਾਂਜੀ ਹਾਂਜੀ ਹਾਂਜੀ,
ਪੱਪੂ ਰੌਲੀ। ਠੀਕ ਹੈ ਜੀ। ਤੇ ਆਪਣਾ ਉਸਤਾਦ ਕੌਣ ਹੈ ਜੀ?
ਆਪਣਾ ਉਸਤਾਦ
ਠੀਕ ਹੈ।
ਉਹ ਝਾੜੂ ਲੈਣ ਦੇ ਇੱਕ ਮਿੰਟ।
ਤੇ ਪਿਛਲੇ ਸੀਜ਼ਨ ਦੇ ਵਿੱਚ ਆਪਾਂ ਕਿੰਨੀਆਂ ਬਾਜ਼ੀਆਂ ਛੱਡੀਆਂ ਸੀ?
ਪਿਛਲੇ ਸੀਜ਼ਨ 'ਚ 7-8 ਛੱਡੀਆਂ ਸੀ, 4-5 ਛੱਡੀਆਂ।
ਤੇ ਜਿੱਤੀਆਂ ਕਿੰਨੀਆਂ? ਤੇ ਇਸ ਸੀਜ਼ਨ ਦੇ ਵਿੱਚ ਵੀ ਛੱਡੋਗੇ?
ਇਸ ਸੀਜ਼ਨ 'ਚ ਦੋ ਛੱਡੀਆਂ ਜੀ।
ਤੇ ਕੋਈ ਜਿੱਤੇ ਹੋ ਜੀ?
ਨਹੀਂ ਜਿੱਤੇ, ਅੱਜ ਅੱਠਵਾਂ ਬੈਠ ਗਿਆ।
ਠੀਕ ਹੈ ਜੀ, 8ਵੇਂ ਨੰਬਰ ਤੇ ਬੈਠ ਗਏ ਜਾਣੀ ਕਿ। ਚਲੋ ਬਾਕੀ ਦੇਖਣ ਵਾਲਿਆਂ ਦਾ ਸਾਰਿਆਂ ਦਾ ਧੰਨਵਾਦ, ਤੇ ਬਸ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ, ਕਹਿ ਦਿਓ ਤੁਸੀਂ ਵੀ ਜੀ।
ਹਾਂ ਵੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਬਾਈ, ਕਬੂਤਰਬਾਜ਼ ਨੂੰ ਸਭ ਨੂੰ, ਕਬੂਤਰਬਾਜ਼ ਨੂੰ ਬਾਈ, ਪਰਮਾਤਮਾ ਸਭ ਕੇ ਕਬੂਤਰਬਾਜੀ ਜਿਤਾਵੇ, ਸਭ ਨੂੰ ਜਿਤਾਓ ਬਾਈ।
ਧੰਨਵਾਦ।
ਧੰਨਵਾਦ ਜੀ।